ਹਾਂਜੀ ਦੋਸਤੋ, ਇਹ ਜਿਹੜਾ ਤੁਸੀਂ ਦੇਖ ਰਹੇ ਆ ਵੀਰ ਵੱਡੇ ਸਭਰਾ ਤੋਂ ਤੁਹਾਨੂੰ ਦਿਖਾ ਰਹੇ ਆ ਜੀ ਮਸ਼ੀਨਾਂ ਦੀ ਰਿਪੇਅਰ। ਟਰੈਕਟਰਾਂ ਨੂੰ ਮੋਡੀਫਾਈ ਕਰਨਾ ਹੋਵੇ, ਹਰ ਤਰ੍ਹਾਂ ਦੇ ਬਾਈ ਜੀ ਤਿਆਰ ਕੀਤੇ ਜਾਂਦੇ ਆ ਤੇ ਵੀਰ ਦੀ ਵਰਕਸ਼ਾਪ ਆ, ਜਦੋਂ ਮਰਜ਼ੀ ਇੱਥੇ ਤੁਸੀਂ ਸੰਪਰਕ ਕਰੋ। ਰੰਗ ਕਰਨਾ ਹੋਵੇ, ਓਰੀਜਨਲ ਰੰਗ, ਤੇ ਜੇ ਟਰੈਕਟਰ ਦੇ ਕੋਈ ਵੀ ਕੰਮਕਾਰ ਹੋਵੇ ਜੀ, ਸਾਰਾ ਤਸੱਲੀ ਨਾਲ। ਜਿਵੇਂ ਆਜੋ ਤੁਹਾਨੂੰ ਜਾਣਕਾਰੀ ਦੱਸ ਦਿੰਦੇ ਆ ਵੀ ਕਿਹੜੇ ਕਿਹੜੇ ਜਿਹੜੇ ਇਹ ਟਰੈਕਟਰਾਂ ਨੂੰ ਮੋਡੀਫਾਈ ਪੇਂਟ ਕਰਨ ਦਾ ਬਾਈ ਜੀ ਖਾਸ ਪ੍ਰਬੰਧ ਆ ਓਰੀਜਨਲ। ਤੇ ਤੂੜੀ ਵਾਲੇ ਰੀਪਰ ਤੁਸੀਂ ਵੇਖ ਰਹੇ ਆ ਜੀ, ਜਿਹੜੇ ਰਿਪੇਅਰ ਕੀਤੇ ਜਾਂਦੇ ਆ, ਤੇ ਜਾਂ ਕੋਈ ਨਵੀਆਂ ਟਰਾਲੀਆਂ ਤਿਆਰ ਕਰਾਉਣੀਆਂ ਹੋਣ, ਟਰਾਲੀਆਂ ਨੂੰ ਜੈਕ ਲਵਾਉਣੇ ਹੋਣ, ਤਾਂ ਬਾਈ ਜੀ ਜਦੋਂ ਮਰਜ਼ੀ ਤੁਸੀਂ ਸੰਪਰਕ ਕਰ ਸਕਦੇ ਜਾਵੇ। ਆ ਕਲਰ ਹੋ ਰਿਹਾ ਹੈ ਜੀ, ਤੁਸੀਂ ਆਹ ਦੇਖੋ ਜਿਹੜੀਆਂ ਲਾਈਟਾਂ ਲੂਟਾਂ ਲਾ ਕੇ, ਧੁੰਦ ਦਾ ਸਮਾਂ ਹੈ ਜੀ, ਪੂਰਾ ਕਰਾਂ ਤਸੱਲੀ ਕੰਮਕਾਰ ਕਰਦੇ ਆ ਬਾਈ ਜੀ। ਇੱਧਰ ਵੀ ਲਾਈਟਾਂ ਲਾਈਆਂ, ਵੇਖੋ ਨਾ, ਟਰੈਕਟਰ ਨੂੰ ਮੋਡੀਫਾਈ ਕਰ ਰਹੇ ਆ ਬਾਈ ਜੀ ਤੇ ਪੂਰਾ ਕੰਮ ਸਿਰਾ ਕਰ ਦੇਣਾ ਇਹਨਾਂ ਨੇ ਸਹੀ ਸਹਿਜੇ ਵੀਰਾਂ ਨੇ। ਬਾਕੀ ਆਹ ਦੇਖੋ ਜਿਹੜੀ ਰੇਸ ਬਾਈ ਜੀ, ਇਹੋ ਜਿਹੀ ਰੇਸ ਤਾਂ ਬਾਈ ਜੀ ਮੈਂ ਤਾਂ ਪਹਿਲੀ ਵਾਰ ਦੇਖੀ ਆ। ਦੇਖੋ ਤੁਸੀਂ ਕਿੱਡੀ ਸੋਹਣੇ ਤਰੀਕੇ ਦੇ ਨਾਲ ਬਾਈ ਜੀ ਇਹਨਾਂ ਵੀਰਾਂ ਨੇ ਜਿਹੜੀ ਜੀ 575 ਨੂੰ ਰੇਸ ਲਾਈ ਆ। ਭਾਵੇਂ ਕੋਈ ਵੀ ਟਰੈਕਟਰ ਹੋਵੇ, ਹਰ ਇੱਕ ਨੂੰ ਲੱਗੂਗੀ, ਜਦੋਂ ਮਰਜ਼ੀ ਤੁਸੀਂ ਆਣ ਕੇ ਬਾਈ ਜੀ। ਤੇ ਆਹ ਵੇਖੋ ਚਾਈਨਾ ਵਾਲੀ, ਅਜੇ ਮੋਡੀਫਾਈ ਹੋ ਰਿਹਾ ਏ, ਜਦੋਂ ਐਨ ਕਲੀਅਰ ਹੋ ਗਿਆ, ਲਾਈਟਾਂ ਲੂਟਾਂ ਲੱਗ ਰਹੀਆਂ। ਬਾਕੀ ਤੁਸੀਂ ਦੇਖ ਸਕਦੇ ਆ ਬਾਕੀ ਮੂਸੇ ਵਾਲੇ ਦੀ ਤਸਵੀਰ ਤੇ ਕੰਮ ਵੀ ਬਾਈ ਜੀ ਕਿੱਡਾ ਸੋਹਣਾ। ਵੇਖੋ ਜਿਹੜੇ ਕੋਈ ਬਾਰਿਸ਼ ਦੇ ਨਾਲ ਨਾ ਇਹ ਸਪੀਕਰ ਭਿੱਜਣਗੇ। ਤੇ ਤੁਸੀਂ ਦੇਖ ਸਕਦੇ ਆ ਜੀ, ਆਹ ਦੇਖੋ ਛੋਟੀਆਂ ਛੋਟੀਆਂ ਲੇਜ਼ਰ ਲਾਈਟਾਂ ਬਾਈ ਜੀ ਲਾਈਆਂ ਏ ਤੇ ਅਜੇ ਮੋਡੀਫਾਈ ਕਰ ਰਹੇ ਆ ਟਰੈਕਟਰ ਨੂੰ, ਹੈ ਪੂਰਾ ਐਨ ਕਰਾਂ ਸਿਰਾ ਕੰਮ ਕਾਰ ਕਰਦੇ ਆ। ਤੇ ਇਹ ਨੌਜਵਾਨ ਨਾਲ ਬਾਈ ਜੀ ਆਪਣੇ ਡੈਡੀ ਦੇ ਮਿਹਨਤ ਕਰਾਉਂਦਾ ਹੈ ਜੀ। ਹੋਰ ਸ਼ੇਰਾ ਕਿਵੇਂ ਆ, ਕੀ ਹਾਲ ਆ?
ਵਧੀਆ ਵਧੀਆ।
ਬਾਪੂ ਦੇ ਨਾਲ ਕੰਮ ਕਰਾਉਣਾ ਹੈ?
ਹਾਂਜੀ ਹਾਂਜੀ।
ਤੇ ਕਿਹੜਾ ਕਿਹੜਾ ਕੰਮ ਕੀਤਾ ਜਾਂਦਾ ਹੈ ਜੀ?
ਪਾਵਰ ਸਟੀਅਰਿੰਗ, ਟਰਾਲੀਆਂ ਨੂੰ ਜੈਕ ਲਾਏ ਜਾਂਦੇ ਆ। ਹਾਂਜੀ। ਸਾਰਾ ਹੀ ਰਿਪੇਅਰ ਦਾ ਸਾਰਾ ਹੀ।
ਕੋਈ ਵੀ ਰਿਪੇਅਰ ਦਾ ਕੰਮ ਆ ਜੀ। ਬਿਲਕੁਲ ਜੀ ਬਿਲਕੁਲ। ਤੇ ਟਰੈਕਟਰ ਬੜਾ ਸੋਹਣਾ ਮੋਡੀਫਾਈ ਕੀਤਾ, ਆਪ ਕੀਤਾ?
ਹਾਂਜੀ ਹਾਂਜੀ।
ਵਾਹ ਜੀ ਵਾਹ, ਡੈਡੀ ਦੇ ਨਾਲ ਸਹਿਯੋਗ ਦੇਣਾ ਹੈ।
ਹਾਂਜੀ।
ਠੀਕ ਆ ਜੀ, ਇਹ ਨਿਸ਼ਾਨ ਸਿੰਘ ਦਾ ਕਾਕਾ ਜੀ। ਬਾਕੀ ਤੁਹਾਨੂੰ ਨੰਬਰ ਵੀ ਉੱਤੇ ਮੈਂਸ਼ਨ ਕਰ ਦਿੰਦੇ ਆ ਜੀ, ਵੀਰ ਦਾ ਨੰਬਰ। ਪੂਰਾ ਕੰਮ ਸਿਰਾ ਕਰ ਰਿਹਾ ਜੀ। ਆਜੋ ਤੁਹਾਨੂੰ ਕਰਾਂ ਲਾਈਟਾਂ ਦਿਖਾ ਦਈਏ ਜਿਹੜੀਆਂ ਆ। ਬਾਕੀ ਵੀਰ ਦਾ ਵਿਸ਼ਵਕਰਮਾ ਮਕੈਨੀਕਲ ਵਰਕਸ਼ਾਪ ਆ ਜੀ। ਇੱਥੇ ਹਾਈਡ੍ਰੋਲਿਕ ਜੈਕ ਤੇ ਨਵੇਂ ਪੁਰਾਣੇ ਸੰਦਾਂ ਨੂੰ ਹਰ ਇੱਕ ਤਰ੍ਹਾਂ ਨੂੰ ਰਿਪੇਅਰ ਵੀ ਕੀਤੀ ਜਾਂਦੀ ਹੈ ਜੀ। ਤੇ ਖਾਸ ਕਰਕੇ ਬਾਈ ਜੀ ਘੜੂਕੇ ਵੀ ਤਿਆਰ ਕੀਤੇ ਜਾਂਦੇ ਆ, ਜਿਹੜੇ ਮਰਜ਼ੀ ਹੋਣ। ਤੇ ਬਾਕੀ ਆਹ ਸਮਾਨ ਵੀ ਬਾਈ ਜੀ ਸਾਰਾ ਇਸੇ ਟਰੈਕਟਰ ਨੂੰ ਫਿੱਟ ਹੋਣਾ ਵਾ ਤੇ ਅਜੇ ਹੋਰ ਸਮਾਨ ਆ ਰਿਹਾ ਬਾਈ ਜੀ। ਬਾਕੀ ਆਹ ਲਾਈਟਾਂ ਲੂਟਾਂ ਦੇਖ ਲਓ ਤੁਸੀਂ, ਇੱਕ ਐਨ ਕਰਾਂ ਮੋਡੀਫਾਈ ਕਰ ਰਹੇ ਆ ਅਜੇ ਤਾਂ, ਵੇਖੀ ਆ ਪੂਰੀ ਤਸੱਲੀ ਕਰਾਉਣੀ ਆ ਭਰਾਵਾਂ ਨੇ। ਗੈਸ ਕਟਿੰਗ, ਘੜੂਕੇ, ਰੇਹੜੀਆਂ ਕੋਈ ਵੀ ਤਿਆਰ ਕਰਾਉਣਾ ਹੋਵੇ, ਰੇਹੜੀਆਂ ਵੀ ਬਾਈ ਜੀ ਤਿਆਰ ਕਰਦੇ ਆ, ਨਵੇਂ ਘੜੂਕੇ ਬਾਈ ਜੀ। ਆਜੋ ਤੁਹਾਨੂੰ ਗੈਸ ਕਟਿੰਗ ਦਾ ਵੀ ਇੱਧਰ ਕੰਮ ਆ ਦੇਖੋ ਪੂਰਾ ਚੱਲਦਾ ਹੈ ਬਾਈ ਜੀ, ਸ਼ਹਿਰ ਜਾਣ ਦੀ ਲੋੜ ਨਹੀਂ, ਹਰ ਤਰ੍ਹਾਂ ਦਾ ਕੰਮਕਾਰ ਕਰਦੇ ਆ ਭਰਾ। ਤੇ ਵੀਰ ਸਾਡੇ ਬੈਠੇ ਆ ਨਿਸ਼ਾਨ ਸਿੰਘ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਵੇਂ ਕੰਮਕਾਰ ਚੱਲਦੇ ਆ ਜੀ?
ਬਹੁਤ ਕਿਰਪਾ ਜੀ ਮਾਲਕ ਦੀ।
ਵਾਹ ਜੀ ਵਾਹ। ਤੇ ਕਿਹੜੇ ਕਿਹੜੇ ਕੰਮ ਜਿਹੜੇ ਤਸੱਲੀ ਬਖਸ਼ ਨਾਲ ਕੀਤੇ ਜਾਂਦੇ ਆ ਜੀ?
ਜਿੱਦਾਂ ਦੀ ਵੀ ਕੋਈ ਰਿਪੇਅਰ, ਜਿਸ ਤਰ੍ਹਾਂ ਦਾ ਸੰਦ ਹੋਵੇ ਉਸ ਤਰ੍ਹਾਂ ਦੀ ਕਰੀਦੀ, ਹਰ ਕੋਈ ਸੰਦ ਦੀ ਰਿਪੇਅਰ।
ਵਾਹ ਜੀ, ਆਹ ਗੱਲ ਹੁੰਦੀ ਆ ਜੀ, ਮਿਸਤਰੀ ਅਸਲ ਉਹੀ ਆ, ਜਿਹੜੀ ਵੀ ਚੀਜ਼ ਆ ਜੇ ਬਾਈ ਜੀ ਉਸੇ ਦਾ ਹੀ ਕੰਮਕਾਰ ਕਰਦੇ, ਅਸਲੀ ਮਕੈਨਿਕ ਉਹਨੂੰ ਕਹਿੰਦੇ ਆ। ਤੇ ਵੀਰ ਨੇ ਕਿਹਾ ਵੀ ਕੋਈ ਵੀ ਸੰਦ ਆ ਜੇ, ਰਿਪੇਅਰ ਕਰਨਾ ਹੋਵੇ, ਪੇਂਟ ਕਰਨਾ ਹੋਵੇ ਤੇ ਮੋਡੀਫਾਈ ਵੀ ਕਰਨਾ ਹੋਵੇ,
ਜੋ ਵੀ ਮਰਜ਼ੀ ਕਰਾਉਣਾ ਹੋਵੇ ਜਿੱਦਾਂ ਸਮਾਨ ਸਾਰਾ ਮਿਲ ਜਾਂਦਾ।
ਘੜੂਕੇ। ਹਾਂਜੀ, ਇਹ ਪੇਂਟ ਵਾਲੀ ਮਸ਼ੀਨ ਆ ਬਾਈ ਜੀ। ਤੇ ਆਹ ਜਿਹੜਾ ਗੈਸ ਸਿਲੰਡਰ ਆ, ਉਹ ਜਿਹੜਾ ਕਟਰ ਜਿਹਦੇ ਨਾਲ ਕਟਾਈ ਕਟੂਈ ਕਰਦੇ ਆ, ਤੇ ਨਾਲ ਇੱਕ ਡਬਲ ਸਿਲੰਡਰ ਲੱਗਦੇ ਆ। ਹਾਂਜੀ ਹਾਂਜੀ ਸਾਹਿਬ ਜੀ, ਹੋਰ ਕੀ?
ਪੰਪਾਂ ਦਾ ਵੀ ਆ, ਸਪਰੇਅ ਪੰਪ ਦਾ ਸਮਾਨ ਵੀ ਆਪਣੇ ਕੋਲ ਮਿਲ ਜਾਂਦਾ।
ਮਿਲ ਜਾਂਦਾ, ਬਿਲਕੁਲ ਜੀ ਬਿਲਕੁਲ, ਵੀ ਪੱਟੀ ਜਾਣ ਦੀ ਲੋੜ ਨਹੀਂ।
ਹਾਂਜੀ।
ਵਾਹ ਜੀ ਵਾਹ, ਹਰ ਇੱਕ ਚੀਜ਼ ਪੰਪਾਂ ਦਾ ਕੰਮ ਆਪਾਂ ਸਪਰੇਅ ਕਰ ਦਈਏ ਤੇ ਭੱਜੀਦਾ ਸੀ ਪੱਟੀ ਨੂੰ।
ਨਾਲ ਦੀ ਨਾਲ ਜਿਹੜਾ ਮੋਡੀਫਾਈ ਦਾ ਸਮਾਨ ਵੀ ਅਸੀਂ ਪਾ ਰਹੇ ਹੁਣ ਟਰੈਕਟਰਾਂ ਦਾ, ਜਿਹੜਾ ਉਹ ਲਿਆ ਰਹੇ ਹੁਣ ਥੋੜ੍ਹੀ ਦੇਰ ਤੱਕ।
ਬਿਲਕੁਲ ਜੀ ਬਿਲਕੁਲ, ਉਹ ਵੀ ਪੂਰੀ ਤਰ੍ਹਾਂ ਦੁਕਾਨ ਫੁੱਲ ਕਰੋਗੇ ਨਾ?
ਹਾਂਜੀ, ਉਹ ਵੀ ਕਿਸੇ ਸ਼ਹਿਰ ਜਾਣ ਦੀ ਲੋੜ ਨਹੀਂ, ਇੱਥੋਂ ਹੀ ਮਿਲਿਆ ਕਰੂਗਾ।
ਵਾਹ ਜੀ ਵਾਹ, ਬਹੁਤ ਸੋਹਣੀ ਗੱਲ ਹੈ ਜੀ। ਤੇ ਹੁਣ ਇਹ ਟਰੈਕਟਰ ਕਰ ਰਹੇ ਮੋਡੀਫਾਈ?
ਹਾਂਜੀ, ਆਹ ਕਰ ਰਹੇ 575, 95 ਮਾਡਲ ਹੈ ਇਹ।
95 ਮਾਡਲ ਹੈ ਲੋ 575 ਦੀ। ਤੇ ਵੇਖੋ ਕਿੱਡੀ ਸੋਹਣੀ ਰੇਸ ਰੂਸ ਬਹੁਤ ਵਧੀਆ ਲਾਈ ਯਾਰ।
ਹਾਂਜੀ, ਇਹ ਰੇਸ ਤੇ ਕੁਛ ਤੇ ਰੈਡੀਮੇਡ ਆ ਜਾਂਦੀ, ਬਾਕੀ ਸਾਰੀ ਬਣਾਉਣੀ ਪੈਂਦੀ ਆ ਆਪ ਨੂੰ।
ਆਹੋ, ਆਪ ਕੀਤਾ ਨਾ।
ਸਾਰੇ ਕਲੈਂਪ ਕਲੂੰਪ ਤੇ ਬੱਤੀ ਬੁੱਤੀ ਆਪ ਹੀ ਤਿਆਰੀ ਕਰਨੀ।
ਵਾਹ ਜੀ ਵਾਹ, ਕਾਰੀਗਰੀ ਆਪ ਹੀ ਕਰਨੀ ਪੈਂਦੀ ਆ, ਮਿਹਨਤ ਲੱਗਦੀ ਆ ਜੀ, ਕੰਮ ਸਾਰੇ ਹੋ ਜਾਂਦੇ ਆ। ਬਾਕੀ ਤੁਸੀਂ ਵੇਖ ਸਕਦੇ ਆ, ਬਹੁਤ ਸੋਹਣਾ ਜੁਗਾੜ ਆ ਜੀ ਕਰਾਂ। ਤੇ ਕਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਬਾਈ ਜੀ, ਹਰ ਇੱਕ ਨੂੰ ਪਤਾ ਲੱਗ ਸਕੇ। ਤੇ ਵੀਰ ਨਿਸ਼ਾਨ ਸਿੰਘ ਦੇ ਨਾਲ ਪਿੰਡ ਵੱਡੇ ਸਭਰਾ ਦੇ ਵਿੱਚ ਤੁਸੀਂ ਉਹਨੂੰ ਵੀਰ ਨੂੰ ਮਿਲ ਸਕਦੇ ਆ ਜੀ, ਸਭਰਾਵਾਂ ਦੇ ਵਿੱਚ ਜੀ। ਤੇ ਟਰੈਕਟਰ ਮੋਡੀਫਾਈ ਹੁੰਦਾ ਤੁਸੀਂ ਦੇਖ ਹੀ ਲਿਆ। ਤੇ ਹਰ ਇੱਕ ਹੀ ਚੀਜ਼ ਬਾਈ ਜੀ ਇੱਥੇ ਸੋਹਣਾ ਕੰਮਕਾਰ ਕਰਦਾ ਵੀਰ। ਤੇ ਇਹ ਅੱਡਾ ਹੈ ਜੀ ਸਭਰਾਵਾਂ ਵਾਲਾ।
ਸਾਡੀ ਵੀ ਫੋਟੋ ਬਣਾ।